ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ। ਹਾਂਜੀ
ਹਾਂਜੀ ਭਾਜੀ, ਮੈਂ ਨਾ ਗੱਲ ਕਰਨੀ ਸੀ। ਕੱਲ ਮੈਂ ਗਿਆ ਸੀ ਮੁਕਤਸਰ ਸਾਹਿਬ, ਦਰਬਾਰ ਸਾਹਿਬ ਟੁੱਟੀ ਗੰਢੀ ਸਾਹਿਬ, ਤੇ ਸ਼ਾਮ ਨੂੰ ਉੱਥੇ ਕਥਾ ਚੱਲਦੀ ਇਤਿਹਾਸ ਦੀ, 4:30 ਤੋਂ ਲੈ ਕੇ 5:30 6 ਵਜੇ ਤੱਕ।
ਹੂੰ ਹਾਂਜੀ ਹਾਂਜੀ
ਤੇ ਕਥਾਵਾਚਕ ਕਥਾ ਕਰੀ ਜਾਂਦਾ ਸੀ, ਮੈਂ ਵੀ ਬਹਿ ਗਿਆ ਉੱਥੇ। ਤੇ ਸਮਾਪਤੀ ਸੀਗੀ ਕਥਾ ਦੀ, ਤੇ ਉਹ ਕਹਿੰਦੇ ਵੀ ਅੱਜ ਕੱਲ ਬੜੇ ਪ੍ਰਚਾਰਕ ਬਹੁਤ ਇਹੋ ਜਿਹੇ ਨਵੇਂ ਬੰਦੇ ਉੱਠੇ ਆ ਜਿਹੜੇ ਆਪਣਾ ਜਿਹੜਾ ਇਤਿਹਾਸ ਦੀ ਆ ਕਥਾ ਸੁਣਾਉਣੇ ਆਪਾਂ ਇੰਨੇ ਸਾਲਾਂ ਤੋਂ, ਤੇ ਇਹਨੂੰ ਕੂੜ ਪ੍ਰਚਾਰ ਦੱਸਦੇ ਆ, ਇਹਨੂੰ ਬਹੁਤ ਗਲਤ ਦੱਸਦੇ ਆ।
ਹੂੰ ਹੂੰ
ਤੁਸੀਂ ਦੇਖੋ ਕਿੰਨੀ ਸ਼ਰਧਾ ਨਾਲ ਬਹਿ ਕੇ ਸੁਣਦੇ ਹੋ, ਕਿੰਨੇ ਸਾਲਾਂ ਤੋਂ ਸੁਣੀ ਜਾਂਦੇ ਹੋ, ਤੇ ਇਹਨਾਂ ਗੱਲਾਂ ਤੁਸੀਂ ਉਧਰ ਬਿਲਕੁਲ ਧਿਆਨ ਨਹੀਂ ਕਰਨਾਗਾ, ਆਪਣੀ ਕਥਾ ਨੂੰ ਆਪਾਂ ਪਿੱਛੇ ਨਹੀਂ ਛੱਡਣਾਗਾ, ਇੱਧਰ ਪੂਰਾ ਧਿਆਨ ਕਰਨਾ। ਇਹਨੂੰ ਕੂੜ ਪ੍ਰਚਾਰ ਵੀ ਲੋਕ ਕਹਿੰਦੇ ਆ, ਇਹਨੂੰ ਗੰਦ ਦੇ ਗ੍ਰੰਥ ਕਹਿੰਦੇ ਆ। ਤੇ ਉਹ ਸ਼ਰਧਾਵਾਨ ਜਿਹੜੇ ਲੋਕ ਸੀ ਉਹ ਐ ਪਿਆਰ ਦੇ ਨਾਲ ਬਹਿ ਕੇ ਪੂਰੇ ਪਿਆਰ ਨਾਲ ਸੁਣਦੇ ਸੀ, ਉਹ ਸਮਝ ਰਹੇ ਸੀ ਉਹਨੂੰ।
ਹੂੰ
ਤੇ ਮੇਰੇ ਕਹਿਣ ਦਾ ਮਤਲਬ ਸੀਗਾ ਵੀ ਦੇਖੋ ਪ੍ਰਚਾਰਕਾਂ ਨੂੰ ਵੀ ਪਤਾ ਲੱਗਦਾ ਇਹਨਾਂ ਗੱਲਾਂ ਦਾ ਵੀ ਹੈ ਤਾਂ ਚਲੋ ਜੋ ਸਾਡਾ ਗਲਤ ਹੈ, ਪਰ ਉਹਨਾਂ ਨੂੰ ਅਸੀਂ ਟਿਕਾ ਕੇ ਰੱਖੀਏ ਜਿਹੜੇ ਸਾਡੇ ਕੋਲੇ ਸੁਣਦੇ ਰਹਿਣ ਇਹਨਾਂ ਗੱਲਾਂ ਨੂੰ ਤੇ ਇਹਦੇ ਪਿੱਛੇ ਚੱਲਦੇ ਰਹਿਣ। ਸਾਡਾ ਗ੍ਰੰਥ ਜਿਹੜਾ ਉਹ।
ਉਹ ਫਿਰ ਉਹਨਾਂ ਦਾ ਬਿਜ਼ਨਸ ਹੈ, ਦੁਕਾਨਦਾਰੀ ਹੈ ਉਹਨਾਂ ਦੀ, ਉਹਦੇ ਨਾਲ ਹੀ ਚੱਲਣੀ ਆ, ਉਹ ਤੋਂ ਬਿਨਾਂ ਨਹੀਂ ਉਹਨਾਂ ਦਾ ਗੁਜ਼ਾਰਾ ਹੋ ਸਕਦਾ ਨਾ।
ਹਾਂਜੀ ਹਾਂਜੀ, ਸਮਾਪਤੀ ਵੇਲੇ ਤੇ ਉੱਥੇ ਕਨਵਿੰਸ ਕਰਦੇ ਰਹਿੰਦੇ ਆ ਵੀ ਭਾਈ ਵੀ ਇਹ ਵੀ ਸੁਣਦੇ ਹੋਣਗੇ ਵੀ ਇਹਨਾਂ ਨੂੰ ਤਿਆਰ ਰੱਖੀਏ, ਇਹ ਨਾ ਹੁਣ ਛੱਡ ਕੇ ਭੱਜ ਜਾਣੇ ਵੀ ਹੌਲੀ ਹੌਲੀ।
ਗਾਹਾਂ ਦੀ ਪੀੜ੍ਹੀ ਲਈ ਖਤਰਾ ਹੀ ਆ ਨਾ ਉਹਨਾਂ ਨੂੰ। ਉਹ ਇੱਦਾਂ ਨਹੀਂ ਕਰ ਸਕਦੇ ਵੀ ਉਹ ਆਪਣਾ, ਕਿਉਂਕਿ ਇਹਦੇ ਵਿੱਚ ਇਸ ਖੇਤਰ ਵਿੱਚ ਮੌਜ ਬੜੀ ਆ, ਹਰ ਅਨਪੜ੍ਹ ਬੰਦਾ, ਨਾ ਸਮਝ ਬੰਦਾ ਕੋਈ ਵੀ ਕੱਪੜੇ ਪਾ ਕੇ ਇੱਦਾਂ ਬਹਿ ਕੇ ਬੋਲਣ ਲੱਗ ਪਵੇ, ਕੁਛ ਨਾ ਕੁਛ ਚੱਲ ਜਾਂਦਾ ਬਸ।
ਬਿਲਕੁਲ ਜੀ ਬਿਲਕੁਲ, ਹਾਂਜੀ।
ਠੀਕ ਆ, ਹੁਣ ਚਾਹੀਦਾ ਇਹ ਆ ਵੀ ਜਿੱਦਾਂ ਅਸੀਂ ਜਦੋਂ ਗੁਰੂ ਨਾਨਕ ਪਾਤਸ਼ਾਹ ਦੀ ਗੱਲ ਕਰਦੇ ਹਾਂ ਵੀ ਉਹ ਸ਼ਬਦ ਗੁਰੂ ਤੇ ਸੁਰਤ ਧੁਨ ਚੇਲਾ ਦੀ ਗੱਲ ਕਰਦੇ ਆ, ਵੀ ਗਿਆਨ ਗੁਰੂ ਆ
ਹਾਂਜੀ ਹਾਂਜੀ।
ਤੇ ਸਾਡੀ ਸੁਰਤ ਨੇ ਸਿੱਖ ਬਣਨਾ। ਸੁਰਤ ਦਾ ਮਤਲਬ ਹੁੰਦਾ ਅਟੈਂਸ਼ਨ ਸਾਡੀ,
ਓਕੇ।
ਧਿਆਨ ਸਾਡਾ।
ਹਾਂਜੀ
ਜੇ ਦੇਖੋ, ਜੇ ਕੋਈ ਬੰਦਾ ਤੁਹਾਡੇ ਕੋਲ ਬੈਠ ਕੇ 2 ਘੰਟੇ ਫਰਾਂਸੀਸੀ ਭਾਸ਼ਾ 'ਚ ਕੁਛ ਕਹੀ ਜਾਵੇ
ਹਾਂਜੀ
ਤੇ ਤੁਸੀਂ ਸ਼ਰਧਾ ਦੇ ਨਾਲ ਚੌਂਕੜੀ ਮਾਰ ਕੇ ਉਹਦੇ ਵੱਲ ਨੂੰ ਦੇਖੀ ਜਾਵੋ,
ਹਾਂਜੀ।
ਕੀ ਕੁਛ ਸਿੱਖ ਲਓਗੇ ਉਹ ਤੋਂ?
ਕੱਖ ਨਹੀਂ ਪੱਲੇ ਪੈਣਾ ਜੀ।
ਸਿੱਖਣਾ ਤੁਹਾਡੀ ਸੁਰਤ ਨੇ ਆ।
ਹਾਂਜੀ
ਜਿਹੜਾ ਗਿਆਨ ਦੇਣੇ ਵਾਲਾ ਆ, ਜਦੋਂ ਸੁਰਤ ਦਾ ਉਹਦੀ ਫਰੀਕੁਐਂਸੀ ਮਿਲ ਜਾਂਦੀ ਆ ਨਾ ਉਹਦੇ ਨਾਲ,
ਹਾਂਜੀ ਹਾਂਜੀ
ਤੁਸੀਂ ਕਦੇ ਵੀ, ਆਪਾਂ ਫੋਟੋ ਡ੍ਰੌਪ ਕਰਦੇ ਆ ਨਾ,
ਹਾਂਜੀ
ਏਅਰ ਡ੍ਰੌਪ ਜਿਹੜੀ ਹੁੰਦੀ ਆ,
ਹਾਂਜੀ ਹਾਂਜੀ
ਹੁਣ ਜਿੰਨਾ ਚਿਰ ਜਿਸ ਫੋਨ ਵਿੱਚੋਂ ਤੁਸੀਂ ਦੂਜੇ ਫੋਨ 'ਚ ਡ੍ਰੌਪ ਕਰਨੀ ਆ, ਜਿੰਨਾ ਚਿਰ ਉਹਦੇ ਦੂਜੇ ਤੇ ਸਾਈਨ ਨਹੀਂ ਆਉਂਦਾ,
ਹਾਂਜੀ। ਬਿਲਕੁਲ।
ਜਿੰਨਾ ਚਿਰ ਦੂਜਾ, ਮਤਲਬ ਕੀ ਆ ਵੀ ਇੱਕ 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 ਦਿਮਾਗ ਦੇ ਵਿੱਚੋਂ ਗੱਲ ਜਾ ਰਹੀ ਆ ਤੇ ਦੂਜਾ ਟੈਨਸ਼ਨ ਦੇ ਰਿਹਾ ਆ, ਫਿਰ ਡ੍ਰੌਪ ਹੁੰਦੀ ਆ ਉਹਦੇ ਵਿੱਚ ਆ ਕੇ।
ਜੇ ਉਹ ਨਾ ਮਿਲੇ ਫਿਰ ਹੁਣ ਮੰਨ ਲਓ ਐਪਲ ਦਾ ਫੋਨ ਆ, ਉਹਦੇ ਵਿੱਚੋਂ ਸੈਮਸੰਗ ਦੇ ਫੋਨ ਵਿੱਚ ਜਾਂ ਨੋਕੀਆ ਦੇ ਫੋਨ ਵਿੱਚ ਤੁਸੀਂ ਫੋਟੋ ਡ੍ਰੌਪ ਕਰਨੀ ਚਾਹੁੰਦੇ ਆ, ਫਿਰ ਥੋੜ੍ਹੀ ਹੋ ਜਾਣੀ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਨਹੀਂ ਹੋਣੀ ਜੀ, ਨਹੀਂ ਹੋਣੀ ਬਿਲਕੁਲ।
ਠੀਕ ਆ, ਵੀ ਉਹ ਇੰਨਾ ਧਿਆਨ ਜਿਹੜਾ ਆ, ਇੰਨੀ ਅਟੈਂਸ਼ਨ ਜਿਹੜੀ ਆ, ਤੁਹਾਡੀ ਸੁਰਤ ਜਿਹੜੀ ਆ ਨਾ, ਬਿਲਕੁਲ ਇਕਾਗਰ ਹੋਵੇ ਉਧਰ ਨੂੰ, ਤਾਂ ਕਿਸੇ ਦੇ ਗਿਆਨ ਦੀ ਕਹੀ ਹੋਈ ਗੱਲ ਸਾਡੇ ਅੰਦਰ ਧੱਸਦੀ ਆ।
ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ ਸਹੀ ਹੈ ਜੀ। ਹਾਂਜੀ
ਇਹ ਨੁਕਤਾ ਉਸ ਵੇਲੇ ਗੁਰੂ ਸਾਹਿਬ ਦੇ ਕੇ ਗਏ ਆ।
ਹਾਂਜੀ ਹਾਂਜੀ।
ਠੀਕ ਆ, ਤੇ ਹੁਣ ਕੀ ਇਹ ਸਾਡੇ ਜਿਹੜੇ ਅੱਜ ਸਾਡੇ ਕਥਾਕਾਰ, ਸਾਡੇ ਵਿਦਵਾਨ ਸਟੇਜਾਂ ਤੇ ਬਹਿੰਦੇ ਆ ਜਾ ਕੇ, ਉਹ ਸਮਝਦੇ ਆ ਇਸ ਚੀਜ਼ ਨੂੰ?
ਹਾਂਜੀ। ਨਹੀਂ ਨਹੀਂ, ਉਹਨਾਂ ਨੂੰ ਕੋਈ ਮਤਲਬ ਨਹੀਂ ਜੀ।
ਫਿਰ
ਉਹਨਾਂ ਨੇ ਤਾਂ ਜੋ ਉਹਨਾਂ ਨੇ ਰੱਟਾ ਲਾਇਆ ਉਹ ਬੋਲਣਾ ਬਸ।
ਬਸ ਫਿਰ ਉਹੀ ਮੁਸ਼ਕਲ ਆ, ਜਾਣੀ ਨਾ ਉਹ ਆਪ ਸਮਝਦੇ ਆ, ਨਾ ਉਹਨਾਂ ਨੂੰ ਫਿਕਰ ਆ ਵੀ ਲੋਕਾਂ ਨੂੰ ਸਮਝਾਉਣਾ ਕੀ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ।
ਹਾਂਜੀ। ਬਿਲਕੁਲ ਜੀ ਬਿਲਕੁਲ।
ਠੀਕ ਆ, ਆਮ ਪਿੰਡਾਂ ਦੇ ਵਿੱਚ ਜਦੋਂ ਬਾਤ ਵੀ ਪਾਉਂਦੇ ਸੀ ਨਾ, ਬਾਤ ਵੀ,
ਹਾਂਜੀ ਹਾਂਜੀ।
ਇੱਕ ਮੁਹਾਵਰਾ ਹੁੰਦਾ ਨਾ, ਕਹਿੰਦੇ ਸਾਰੀ ਰਾਤ ਰਮਾਇਣ ਸੁਣਦੀ ਰਹੀ,
ਹਾਂਜੀ।
ਸਵੇਰੇ ਉੱਠ ਕੇ ਕਹਿੰਦੀ ਵੀ ਸੀਤਾ ਰਾਮਚੰਦਰ ਦੀ ਮਾਂ ਸੀ।
<laughs> ਬਿਲਕੁਲ ਜੀ ਬਿਲਕੁਲ।
ਹੁਣ ਜਿਹਦਾ ਧਿਆਨ ਨਹੀਂ ਵਿੱਚ ਹੈਗਾ, ਉਹਨੂੰ ਪਾਤਰਤਾ ਉਹਨੂੰ ਸੁਣ ਲੈ ਵੀ ਕੋਈ ਸੀਤਾ ਸੀ ਵਿੱਚ, ਕੋਈ ਗੱਲ ਕਰਦੇ ਸੀ, ਉਹ ਸੀਤਾ ਨੂੰ ਚੱਕ ਕੇ ਲੈ ਕੇ ਪਤਾ ਨਹੀਂ ਕੋਈ ਉਹਦਾ ਘਰ ਵਾਲਾ ਸ਼ਾਇਦ ਰਾਮ ਸੀ ਉਹਦਾ ਘਰ ਵਾਲਾ।
ਹਾਂਜੀ ਹਾਂਜੀ ਹਾਂਜੀ।
ਹੁਣ ਜਿਹਨੇ ਧਿਆਨ ਨਾਲ ਸੁਣਿਆ ਉਹਨੂੰ ਰਿਸ਼ਤੇਦਾਰੀਆਂ ਵੀ ਚੇਤੇ ਰਹਿ ਜਾਣੀਆਂ, ਉਹਨੂੰ ਨੁਕਤੇ ਵੀ ਚੇਤੇ ਰਹਿ ਜਾਣੇ ਆ।
ਸਭ ਕੁਛ। ਹਾਂਜੀ ਹਾਂਜੀ ਬਿਲਕੁਲ।
ਵੀ ਬੜਾ ਜ਼ਰੂਰੀ ਆ ਸਾਡਾ ਐਕਟਿਵ ਹੋਣਾ, ਪਰ ਉਹ ਜਿਹੜਾ ਗੁਰੂ ਸਾਹਿਬ ਦੇ ਨਾਲ ਵੀ ਅਨਿਆਂ ਆ ਜੇ ਨਾ ਉਹ ਜਿੱਦਾਂ ਹੁਣ ਕੋਈ ਸਬਜ਼ੀ ਆ, ਕੋਈ ਹੁਣ ਮੰਨ ਲਓ ਲਸਣ ਆ,
ਹਾਂਜੀ ਹਾਂਜੀ।
ਲਸਣ ਕਹਿੰਦੇ ਬਹੁਤ ਗੁਣਕਾਰੀ ਆ
ਬਿਲਕੁਲ ਜੀ ਬਿਲਕੁਲ।
ਸਿਹਤ ਲਈ, ਪਰ ਜਿਹਨੇ ਉਹਨੂੰ ਖਿਲਾਉਣਾ ਆ ਸਾਨੂੰ,
ਹਾਂਜੀ ਹਾਂਜੀ।
ਜੇ ਉਹਨੂੰ ਇਹ ਨਾ ਪਤਾ ਹੋਇਆ ਵੀ ਕੁੱਕ ਕਿੱਦਾਂ ਕਰ ਹੋਣਾ, ਪਕਾਉਣਾ ਕਿੱਦਾਂ ਹੈ ਇਹਨੂੰ,
ਬਿਲਕੁਲ ਜੀ ਬਿਲਕੁਲ।
ਗੁਣਕਾਰੀ ਤਾਂ ਬਹੁਤ ਆ, ਪਰ ਜੇ ਕਿਸੇ ਕਮਲੇ ਨੇ ਖੀਰ ਵਿੱਚ ਪਾ ਦਿੱਤਾ ਉਹ,
<laughs> ਬਿਲਕੁਲ ਜੀ।
ਫਿਰ ਨਾ ਖੀਰ ਕੰਮ ਦੀ ਰਹਿਣੀ ਆ, ਨਾ ਲਸਣ ਦਾ ਗੁਣ ਕੰਮ ਆਉਣਾ।
ਲਸਣ ਕੰਮ ਦਾ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਬਹੁਤ ਚੀਜ਼ਾਂ ਜ਼ਿੰਦਗੀ 'ਚ ਹੁੰਦੀਆਂ ਕੰਮ ਦੀਆਂ ਆ, ਪਰ ਉਹਦੀ ਪੇਸ਼ਕਾਰੀ ਕਰਨ ਵਾਲੇ ਦੇ ਉੱਤੇ ਹੁੰਦਾ।
ਹਾਂਜੀ।
ਹੁਣ ਗੁਰੂ ਸਾਹਿਬ ਤਾਂ ਬਹੁਤ ਮਹਾਨ ਆ,
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂਜੀ।
ਪਰ ਹੱਥ ਕਿਹਨਾਂ ਦੇ ਆ ਗਏ ਉਹ?
ਬਿਲਕੁਲ ਬਿਲਕੁਲ ਹਾਂਜੀ, ਉਹੀ ਕਥਾਵਾਚਕ ਜੇ। ਹਾਂਜੀ।
ਗੁਰੂ ਗ੍ਰੰਥ ਸਾਹਿਬ ਤਾਂ ਮਹਾਨ ਆ, ਪਰ ਹੱਥ ਪਾਟੜਿਆਂ ਦੇ ਆ ਗਏ।
ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ ਜੀ।
ਉਹਨਾਂ ਨੇ ਵਿਆਹ ਸ਼ਾਦੀਆਂ ਕਰਨ ਲਈ, ਇੱਦਾਂ ਲਾਵਾਂ ਲੈਣ ਲਈ, ਮਰਗ ਦੇ ਭੋਗ ਪਾਉਣ ਲਈ,
ਹਾਂਜੀ ਹਾਂਜੀ।
ਠੀਕ ਆ, ਪੈਸੇ ਇਕੱਠੇ ਕਰਨ ਲਈ।
ਵੇਖੀ ਤਾਂ ਜਦੋਂ 70 70 80 80 80 ਸਾਲ ਦੇ ਬਜ਼ੁਰਗ ਮੂਹਰੇ ਬਹਿ ਕੇ ਪੜ੍ਹੇ ਲਿਖੇ ਵੱਡੇ ਵੱਡੇ ਰਿਟਾਇਰ ਅਫਸਰ ਐ ਸਿਰ ਮਾਰਦੇ ਆ, ਕਹਿੰਦੇ ਵੀ ਹਾਂ ਵੀ ਕਥਾ ਚੱਲ ਰਹੀ ਹੈ ਬਹੁਤ ਵਧੀਆ। ਤੇ ਬੜਾ ਉਹ ਉਦੋਂ ਵੇਖੀਦਾ ਵੀ ਦੇਖ ਲਓ ਜੀ, ਇਹਨਾਂ ਦਾ ਵੀ ਡਿਵੈਲਪ ਨਹੀਂ ਹੋਇਆ ਦਿਮਾਗ, ਇੰਨਾ ਪੜ੍ਹ ਲਿਖ ਕੇ ਇੰਨੀਆਂ ਨੌਕਰੀਆਂ ਕਰਕੇ 70 70 ਸਾਲ।
ਬਸ ਉਹ ਚੀਜ਼ ਜਿਹੜੀ ਆ ਜਿੰਨਾ ਚਿਰ ਨਹੀਂ ਸਾਡੀ ਗੇੜ ਵਿੱਚ ਆਉਂਦੀ ਉਨਾ ਚਿਰ ਨਹੀਂ।
ਚਲ ਬਿਲਕੁਲ ਬਿਲਕੁਲ ਜੀ। ਚਲੋ ਠੀਕ ਹੈ ਭਾਜੀ, ਹੋਰ ਲੈ ਲਓ ਸਰੋਤੇ, ਮੈਂ ਬਸ ਇੰਨੀ ਗੱਲ ਕਰਨੀ ਸੀ।
Thank you, thank you, thank you ਜੀ।
Thank you, thank.